ਜਿਹੜਾ ਚਿੱਟੇ ਦਾ ਨਾਮ ਆਇਆ ਸੀ, ਕਦੋਂ ਆਇਆ ਸੀ? ਜਿਹੜੇ ਵਿਰੋਧੀ ਬੋਲਦੇ ਨੇਗੇ, ਅਕਾਲੀ ਦਲ ਵਾਲੇ, ਬੀਜੇਪੀ ਵਾਲੇ ਜਿਹੜੇ ਬੋਲਦੇ ਨੇਗੇ, ਉਹ ਚਿੱਟੇ ਦਾ ਨਾਮ ਉਹਨਾਂ ਦੀ ਸਰਕਾਰ ਦੇ ਸਮੇਂ ਆਇਆ ਪੰਜਾਬ 'ਚ, ਕਿ ਪੰਜਾਬ ਦੀ ਜਵਾਨੀ ਨੂੰ ਖਤਮ ਕਰਨ ਦਾ ਜਿਹੜਾ ਬੀੜਾ ਸੀ ਉਹ ਅਕਾਲੀ ਦਲ ਬੀਜੇਪੀ ਨੇ ਚੁੱਕਿਆ ਸੀਗਾ, ਪਰ ਲੇਕਿਨ ਅਸੀਂ ਉਹਦੇ ਤੇ ਰੋਕਥਾਮ ਲਾਈ ਆ।
ਪੀਲੇ ਪੀਲੇ ਪੰਜੇ ਨੂੰ ਲੈ ਕੇ, ਅਗਰ ਪੀਲੇ ਪੰਜਾ ਇਸ ਤਰ੍ਹਾਂ ਚੱਲਦਾ ਰਿਹਾ, ਲੱਗਦਾ ਵੀ ਪੰਜਾਬ ਜਿਹੜਾ ਨਸ਼ਾ ਮੁਕਤ ਹੋਣ ਦੇ ਚਾਂਸਸ ਬਣ?
ਬਿਲਕੁਲ, ਨਸ਼ਿਆਂ ਦੇ ਖਿਲਾਫ ਸਾਰੇ ਪੰਜੇ ਵਰਤੇ ਜਾਣਗੇ, ਸਾਰੇ ਹੱਥਕੰਡੇ ਵਰਤੇ ਜਾਣਗੇ, ਬਿਲਕੁਲ ਕਾਨੂੰਨ ਦੇ ਮੁਤਾਬਕ ਸਾਰੀਆਂ ਕਾਰਵਾਈਆਂ ਹੋਣਗੀਆਂ, ਕਿਸੇ ਨੂੰ ਬਖਸ਼ਿਆ ਨਹੀਂ ਜਾਊ।
ਤੁਸੀਂ ਪਠਾਨਕੋਟ ਗਏ ਹੋ, ਤੁਸੀਂ ਕਹਿ ਰਹੇ ਹੋ ਕਿ ਹਿਮਾਚਲ ਤੋਂ ਆ ਰਿਹਾ ਹੈ, ਕਿ ਇਹਦੇ ਲਈ ਸਰਕਾਰ ਹਿਮਾਚਲ ਨਾਲ ਟਾਈ ਅਪ ਕਰ ਰਹੀ ਹੈ?
ਬਿਲਕੁਲ, ਕਾਫੀ ਸਾਰੇ ਪਿੰਡਾਂ 'ਚ ਪਤਾ ਲੱਗਿਆ ਕਿ ਹਿਮਾਚਲ ਦੇ ਕਾਫੀ ਪਿੰਡਾਂ ਦੇ ਨੌਜਵਾਨ ਇਨਵੋਲਵ ਸੀਗੇ। ਅਸੀਂ ਬਿਲਕੁਲ ਹਿਮਾਚਲ ਸਰਕਾਰ ਨਾਲ ਰਾਬਤਾ ਕਾਇਮ ਕਰਕੇ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਸਾਡੇ ਇਸ ਆਪਰੇਸ਼ਨ 'ਚ ਸਾਥ ਦਿਓ, ਆਪਣੇ ਪਿੰਡਾਂ 'ਚ ਜਿੱਥੇ ਨਸ਼ਾ ਵੇਚਣ ਦਾ ਕੰਮ ਚੱਲਦਾ ਉਹਨਾਂ ਨੂੰ ਜਿਹੜਾ ਹੈ ਖਤਮ ਕਰੋ।
ਸਰ, ਕਿਵੇਂ ਦੇਖਦੇ ਹੋ ਕਿ ਜਿਹੜਾ ਮਾਨ ਸਾਹਿਬ ਨੇ ਸਕੀਮ ਚਲਾਈ ਹੈ, ਮੁਹਿੰਮ ਚਲਾਈ ਹੈ ਕਿ ਯੁੱਧ ਨਸ਼ਿਆਂ ਵਿਰੁੱਧ, ਤੁਸੀਂ ਉਹਦੀ ਅਗਵਾਈ ਕਰ ਰਹੇ ਹੋ, ਕਿਵੇਂ ਲੱਗਦਾ ਪਹਿਲਾਂ ਤਾਂ ਕੀ ਮੁਹਿੰਮ?
ਦੇਖੋ, ਅੱਜ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਅੱਜ ਨਵਾਂ ਸ਼ਹਿਰ ਪਹੁੰਚੇ ਹਾਂ ਕਿ ਬਹੁਤ ਅੱਛਾ ਹੁੰਗਾਰਾ ਗਾ ਔਰ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਨਵਾਂ ਸ਼ਹਿਰ ਦੇ ਅੰਦਰ ਸਾਡੀ ਜਿਹੜੀ ਪੁਲਿਸ ਦੀਆਂ ਪ੍ਰੋਸੀਕਿਊਸ਼ਨ ਏਜੰਸੀਆਂ ਨੇਗੀਆਂ, ਉਹਨਾਂ ਨੇ ਲਗਭਗ ਰਿਜ਼ਲਟ ਜਿਹੜਾ ਸਾਹਮਣੇ ਆਇਆ ਗਿਆ ਕਿ ਸਜ਼ਾ ਦੀ ਦਰ ਜਿਹੜੀ ਆ ਉਹ 99% ਨੋਟ ਕੀਤੀ ਗਈ ਹੈ ਇਸ ਪਿਛਲੇ 2 ਮਹੀਨਿਆਂ ਦੀ, ਔਰ ਪਿਛਲੇ ਸਾਲ ਦੀ 86% ਨੋਟ ਕੀਤੀ ਗਈ ਹੈ। ਬਹੁਤ ਵੱਡਾ ਅੰਕੜਾ ਹੈਗਾ। ਸੋ ਇੱਥੋਂ ਪਤਾ ਲੱਗਦਾ ਕਿ ਪ੍ਰਸ਼ਾਸਨ ਜਿਹੜਾ ਬੜੇ ਅੱਛੇ ਤਰੀਕੇ ਦੇ ਨਾਲ ਇਸ ਮੁਹਿੰਮ ਦਾ ਲੱਗਿਆ ਹੋਇਆ ਹੈਗਾ ਔਰ ਇਸ ਲੜਾਈ ਨੂੰ ਅਸੀਂ ਅੰਜਾਮ ਤੱਕ ਲੈ ਕੇ ਜਾਵਾਂਗੇ। ਜੋ ਟੀਚਾ ਸਾਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮਿੱਥਿਆ ਹੈਗਾ, ਅਸੀਂ ਉਹਨੂੰ ਅਚੀਵ ਕਰਾਂਗੇ।
ਤੁਸੀਂ ਜ਼ਿਲ੍ਹੇਵਾਰ ਜਾ ਰਹੇ ਹੋ, ਕਿੱਦਾਂ ਦਾ ਲੱਗ ਰਿਹਾ ਵੀ ਪਹਿਲਾਂ ਕੀ ਪੋਜੀਸ਼ਨ ਸੀ ਤਾਂ ਹੁਣ ਕੀ ਪੋਜੀਸ਼ਨ ਲੱਗ ਰਹੀ ਹੈ?
ਦੇਖੋ, ਕੱਲ ਮੈਂ ਤਰਨਤਾਰਨ, ਪਠਾਨਕੋਟ, ਗੁਰਦਾਸਪੁਰ ਜਾ ਕੇ ਆਇਆ ਗਾ। ਇੱਕ ਦੋ ਆਪਰੇਸ਼ਨਾਂ 'ਚ ਮੈਂ ਖੁਦ ਭਾਗ ਲਿਆ ਗਾ। ਲੋਕ ਬੜੇ ਸਾਥ ਦੇ ਰਹੇ ਨੇਗੇ, ਪੰਜਾਬ ਦੇ ਲੋਕ ਦਿਲ ਖੋਲ ਕੇ ਸਾਥ ਦੇ ਰਹੇ ਨੇਗੇ। ਪਿਛਲੇ 3 ਸਾਲਾਂ ਤੋਂ ਜੋ ਮੁਹਿੰਮ ਚੱਲ ਰਹੀ ਸੀ, ਜਿਹੜੀ ਮੁਹਿੰਮ ਅੰਦਰ ਖਾਤੇ ਚੱਲ ਰਹੀ ਸੀ, ਅੱਜ ਉਹ ਮੈਂ ਸਮਝਦਾ ਇੱਕ ਮੁਹਿੰਮ ਬਣ ਚੁੱਕੀ ਆ, ਅੱਜ ਉਹ ਇੱਕ ਮਿਸ਼ਨ ਮੋਡ ਦੇ ਵਿੱਚ ਸ਼ਾਮਲ ਹੋ ਚੁੱਕੀ ਆ ਔਰ ਲੋਕ, ਆਫੀਸਰ ਸਾਹਿਬਾਨ ਸਾਰੇ ਲੱਗੇ ਹੋਏ ਨੇ ਕਿ ਲੋਕ ਇੱਕੋ ਹੀ ਗੱਲ ਕਹਿ ਰਹੇ ਨੇ ਕਿ ਹਾਂ, ਸਾਡੇ ਬੱਚਿਆਂ ਨੂੰ ਬਚਾਓ, ਨਹੀਂ ਇਹ ਬਿਮਾਰੀ ਜਿਹੜੀ ਆ ਫੈਲ ਜੂਗੀ। ਸੋ ਉਸ ਬਿਮਾਰੀ ਤੋਂ ਬਚਣ ਲਈ ਸਾਰੇ ਆਪਣਾ ਆਪਣਾ ਯੋਗਦਾਨ ਪਾ ਰਹੇ ਨੇ।
ਤੁਸੀਂ ਪਠਾਨਕੋਟ ਗਏ ਹੋ, ਤੁਸੀਂ ਕਹਿ ਰਹੇ ਹੋ ਕਿ ਹਿਮਾਚਲ ਤੋਂ ਆ ਰਿਹਾ ਹੈ, ਕਿ ਇਹਦੇ ਲਈ ਸਰਕਾਰ ਹਿਮਾਚਲ ਨਾਲ ਟਾਈ ਅਪ ਕਰ ਰਹੀ ਹੈ?
ਬਿਲਕੁਲ, ਕਾਫੀ ਸਾਰੇ ਪਿੰਡਾਂ 'ਚ ਪਤਾ ਲੱਗਿਆ ਕਿ ਹਿਮਾਚਲ ਦੇ ਕਾਫੀ ਪਿੰਡਾਂ ਦੇ ਨੌਜਵਾਨ ਇਨਵੋਲਵ ਸੀਗੇ। ਅਸੀਂ ਬਿਲਕੁਲ ਹਿਮਾਚਲ ਸਰਕਾਰ ਨਾਲ ਰਾਬਤਾ ਕਾਇਮ ਕਰਕੇ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਸਾਡੇ ਇਸ ਆਪਰੇਸ਼ਨ 'ਚ ਸਾਥ ਦਿਓ, ਆਪਣੇ ਪਿੰਡਾਂ 'ਚ ਜਿੱਥੇ ਨਸ਼ਾ ਵੇਚਣ ਦਾ ਕੰਮ ਚੱਲਦਾ ਉਹਨਾਂ ਨੂੰ ਜਿਹੜਾ ਹੈ ਖਤਮ ਕਰੋ। ਕਾਫੀ ਪਿੰਡ ਸੀਗੇ, ਉਹ ਤੋਂ ਸਾਹਮਣੇ ਆਏ ਨੇਗੇ। ਸੋ ਮੈਂ ਤਾਂ ਤੁਹਾਡੇ ਜ਼ਰੀਏ ਵੀ ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਸਾਹਿਬ ਨੂੰ, ਡੀਜੀਪੀ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਜਿਹੜੇ ਜਿਹੜੇ ਪਿੰਡ ਉਹਨਾਂ ਨੂੰ ਆਲਰੇਡੀ ਪਤਾ ਹੈਗਾ ਕਿ ਉਹਨਾਂ ਪਿੰਡਾਂ 'ਚ ਜਿਹੜਾ ਹੈਗਾ ਨਸ਼ਾ ਖਤਮ ਕਰਨ ਦਾ ਪ੍ਰੋਗਰਾਮ, ਉਹ ਵੀ ਖੁਦ ਉਲੀਕਣ।
ਪਰ ਵਿਰੋਧੀ ਕਹਿ ਰਹੇ ਕਿ ਮਾਨ ਸਾਹਿਬ ਨੂੰ ਹੁਣ 3 ਸਾਲ ਬਾਅਦ ਕਿਉਂ ਯਾਦ ਆਇਆ, ਕਿ ਪਹਿਲਾਂ ਕਿਉਂ ਨਹੀਂ, ਕਿਉਂਕਿ ਇਲੈਕਸ਼ਨ ਨੇੜੇ ਕਰਕੇ ਤਾਂ ਇਹ ਮੁਹਿੰਮ ਚੱਲੀ ਹੈ।
ਦੇਖੋ, ਪਿਛਲੇ 3 ਸਾਲਾਂ 'ਚ ਜਿੰਨੀਆਂ ਰਿਕਵਰੀਆਂ ਹੋਈਆਂ ਨੇ, ਜੇ ਰਿਕਵਰੀਆਂ ਦੇਖੀਆਂ ਜਾਵੇ, ਉਹ ਪਿਛਲੇ 10 ਸਾਲਾਂ 'ਚ ਨਹੀਂ ਹੋਣੀਆਂ ਹੋਈਆਂ। ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਸੀ, ਕਾਂਗਰਸ ਪਾਰਟੀ ਦੇ ਜਿਹੜੇ ਸਾਬਕਾ ਮੁੱਖ ਮੰਤਰੀ ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਮੱਥੇ ਨੂੰ ਹੱਥ ਲਾਇਆ ਸੀ ਜਾਂ ਨਹੀਂ ਲਾਇਆ ਸੀ, ਉਹ ਯਾਦ ਕਰਾਉਣ। ਗੁਟਕਾ ਸਾਹਿਬ ਮੱਥੇ ਨੂੰ ਲਾ ਕੇ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨਾਲ ਖਿਲਵਾੜ ਕਰਕੇ ਉਹਨਾਂ ਨੇ ਇਹ ਕਿਹਾ ਸੀ ਕਿ 4 ਹਫ਼ਤਿਆਂ 'ਚ ਅਸੀਂ ਨਸ਼ਾ ਖਤਮ ਕਰਾਂਗੇ। 4 ਸਾਲ 'ਚ ਨਹੀਂ ਹੋਇਆ, 5 ਸਾਲ 'ਚ ਨਹੀਂ ਹੋਇਆ। ਅਸੀਂ ਪਿਛਲੇ 3 ਸਾਲਾਂ 'ਚ 4 ਗੁਣਾ ਰਿਕਵਰੀਆਂ ਕੀਤੀਆਂ ਨੇਗੀਆਂ। ਵੱਡੇ ਵੱਡੇ ਡਰੱਗ ਪੈਡਲਰ ਫੜ ਕੇ ਜਿਹੜੇ ਨੇ ਜੇਲ੍ਹਾਂ 'ਚ ਡੱਕੇ ਨੇਗੇ, ਉਹਨਾਂ ਦੀਆਂ ਪ੍ਰਾਪਰਟੀਆਂ ਅਟੈਚ ਕੀਤੀਆਂ ਨੇ। ਪਹਿਲੀ ਵਾਰ ਦੇਖਿਆ ਹੋਊਗਾ ਕਿ 3 ਸਾਲਾਂ 'ਚ ਕਿੰਨੀ ਪ੍ਰਾਪਰਟੀ ਅਟੈਚ ਹੋਈ ਹੈ। ਉਹਨਾਂ ਦੇ ਸਮੇਂ ਇੱਕ ਵੀ ਪ੍ਰਾਪਰਟੀ ਨਹੀਂ ਅਟੈਚ ਹੋਈ। ਜਿਹੜਾ ਚਿੱਟੇ ਦਾ ਨਾਮ ਆਇਆ ਸੀ, ਕਦੋਂ ਆਇਆ ਸੀ? ਜਿਹੜੇ ਵਿਰੋਧੀ ਬੋਲਦੇ ਨੇਗੇ, ਅਕਾਲੀ ਦਲ ਵਾਲੇ, ਬੀਜੇਪੀ ਵਾਲੇ ਜਿਹੜੇ ਬੋਲਦੇ ਨੇਗੇ, ਉਹ ਚਿੱਟੇ ਦਾ ਨਾਮ ਉਹਨਾਂ ਦੀ ਸਰਕਾਰ ਦੇ ਸਮੇਂ ਆਇਆ ਪੰਜਾਬ 'ਚ। ਪਹਿਲਾਂ ਪੰਜਾਬ 'ਚ ਚਿੱਟਾ ਨਹੀਂ ਨਾ ਦੇਖਿਆ ਜਾਂਦਾ ਸੀ, ਨਾ ਵਰਤੋਂ 'ਚ ਸੀਗਾ। ਲੈ ਕੇ ਕੌਣ ਆਏ? ਅਕਾਲੀ ਦਲ, ਬੀਜੇਪੀ ਵਾਲੇ ਨੇ ਇੰਟਰੋਡਿਊਸ ਕੀਤਾ। ਸੋ ਜੋ ਕੁਝ ਮਰਜ਼ੀ ਬੋਲੀ ਜਾਣ, ਪੰਜਾਬ ਦੇ ਲੋਕਾਂ ਨੂੰ ਪਤਾ ਹੈਗਾ ਕਿ ਪੰਜਾਬ ਦੀ ਜਵਾਨੀ ਨੂੰ ਖਤਮ ਕਰਨ ਦਾ ਜਿਹੜਾ ਬੀੜਾ ਸੀ, ਉਹ ਅਕਾਲੀ ਦਲ, ਬੀਜੇਪੀ ਨੇ ਚੁੱਕਿਆ ਸੀਗਾ। ਪਰ ਲੇਕਿਨ ਅਸੀਂ ਉਹਦੇ ਤੇ ਰੋਕਥਾਮ ਲਾਈ ਆ। ਅਸੀਂ ਜਿਹੜਾ ਹੈਗਾ ਨਸ਼ਿਆਂ ਦੀ ਦਲਦਲ ਚੋਂ ਪੰਜਾਬ ਦੇ ਨੌਜਵਾਨ ਨੂੰ ਕੱਢ ਰਹੇ ਹਾਂ ਔਰ ਪੰਜਾਬ ਨੂੰ ਬਚਾ ਰਹੇ ਹਾਂ। Thank
ਪੀਲੇ ਪੀਲੇ ਪੰਜੇ ਨੂੰ ਲੈ ਕੇ, ਅਗਰ ਪੀਲੇ ਪੰਜਾ ਇਸ ਤਰ੍ਹਾਂ ਚੱਲਦਾ ਰਿਹਾ, ਲੱਗਦਾ ਵੀ ਪੰਜਾਬ ਜਿਹੜਾ ਨਸ਼ਾ ਮੁਕਤ ਹੋਣ ਦੇ ਚਾਂਸਸ ਬਣ?
ਬਿਲਕੁਲ, ਨਸ਼ਿਆਂ ਦੇ ਖਿਲਾਫ ਸਾਰੇ ਪੰਜੇ ਵਰਤੇ ਜਾਣਗੇ, ਸਾਰੇ ਹੱਥਕੰਡੇ ਵਰਤੇ ਜਾਣਗੇ, ਬਿਲਕੁਲ ਕਾਨੂੰਨ ਦੇ ਮੁਤਾਬਕ ਸਾਰੀਆਂ ਕਾਰਵਾਈਆਂ ਹੋਣਗੀਆਂ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ।
ਨਵੇਂ ਸ਼ਹਿਰ ਨੂੰ ਕਿਵੇਂ ਦੇਖਦੇ ਹੋ ਤੁਸੀਂ? ਅੱਜ ਨਵੇਂ ਸ਼ਹਿਰ ਦਾ ਵਿਜ਼ਿਟ ਕੀਤਾ?
ਮੈਂ ਨਵੇਂ ਸ਼ਹਿਰ ਨੂੰ ਲੱਗਦਾ ਕਿ ਜਿਸ ਤਰ੍ਹਾਂ ਦਾ ਨਵਾਂ ਸ਼ਹਿਰ ਹੈਗਾ, ਲੋਕ ਨੇਗੇ ਇੱਥੇ ਦੇ, I think ਨਵਾਂ ਸ਼ਹਿਰ ਜਿਹੜਾ ਇਸ ਮੁਹਿੰਮ ਵਿੱਚ ਪਹਿਲੇ ਨੰਬਰ ਤੇ ਆਊਗਾ। ਸੋ ਮੈਨੂੰ ਸਾਰੇ ਅਫਸਰ ਸਾਹਿਬਾਨ ਨੇ ਵਿਸ਼ਵਾਸ ਦਿਵਾਇਆ। ਮੈਂ ਤੁਹਾਡਾ ਧੰਨਵਾਦ ਕਰਦਾ।
ਹਰਪਾਲ ਚੀਮਾ ਵੱਲੋਂ ਮੀਡੀਆ ਨਾਲ ਗੱਲਬਾਤ ਕਰਦੇ ਦੱਸਿਆ ਗਿਆ ਕਿ ਜੋ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਣਾ ਵੱਲੋਂ ਜਿਹੜੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਛੇੜੀ ਹੈ, ਉਹਦੇ ਵਿੱਚ ਵੱਡਾ ਹੁਲਾਰਾ ਮਿਲ ਰਿਹਾ। ਜਿਹੜੇ ਵਿਰੋਧੀ ਧਿਰ ਆਵਾਜ਼ਾਂ ਚੁੱਕਦੇ ਨੇ ਕਿ ਇਹ ਹੁਣ 3 ਸਾਲ ਬਾਅਦ ਕਿਉਂ ਮਾਨ ਸਾਹਿਬ ਨੂੰ ਯਾਦ ਆਇਆ, ਉਹ ਕਹਿਣਾ ਚਾਹੁੰਦੇ ਨੇ ਕਿ ਇਹ ਵਿਰੋਧੀ ਪਹਿਲਾਂ ਆਪ ਕੀ ਕਰਦੇ ਰਹੇ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਨੇ ਜਿਹੜੀ ਸਹੁੰ ਖਾ ਕੇ ਕਹੀ ਸੀ ਕਿ ਮੈਂ 28 ਦਿਨਾਂ ਵਿੱਚ ਨਸ਼ਾ ਖਤਮ ਕਰ, ਕਿੱਥੇ ਗਿਆ ਨਸ਼ਾ? ਇਹਨਾਂ ਵੇਲੇ ਤੇ ਨਸ਼ਾ ਆਇਆ, ਉਸ ਵੇਲੇ ਜਿਹੜੀ ਪਰਸੈਂਟ ਨਸ਼ੇ ਦੀ ਬਹੁਤ ਸੀ, ਪਰ ਜਦੋਂ ਦੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਚੱਲੀ ਆ, ਉਦੋਂ ਤੋਂ ਕਾਫੀ ਠੱਲ ਜਿਹੜੀ ਆ ਉਹ ਪਈ। ਉਹਨਾਂ ਨੇ ਕਿਹਾ ਕਿ ਨਵਾਂ ਸ਼ਹਿਰ ਜਿਹੜਾ ਇੱਕ ਇਹੋ ਜਿਹਾ ਜ਼ਿਲ੍ਹਾ ਬਣੇਗਾ ਜਿਹਦੇ ਵਿੱਚ ਨਸ਼ੇ ਨੂੰ ਪੂਰੀ ਤਰ੍ਹਾਂ ਜਿਹੜੀ ਆ ਰੋਕ ਲੱਗੇਗੀ। ਸੋ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਵੀ ਗੱਲ ਕਿਹਾ ਕਿ ਇਹ ਕੰਮ ਜਿਹੜੇ ਪਹਿਲਾਂ ਹੋਣੇ ਚਾਹੀਦੇ ਸੀ, ਹੁਣ ਜਿਹੜੇ ਆ ਸਰਕਾਰ ਨੂੰ ਕਰਨੇ ਪੈ ਰਹੇ ਨੇ।